ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਨੰਬਰ 98783 99488 ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ ਹੀ ਹੈ ਜੀ। ਬਾਕੀ ਜਾਣਕਾਰੀ ਬਾਈ ਤੋਂ ਲੈ ਲੈਣੇ ਆਗੇ ਕੀ ਡਿਟੇਲ ਹੈ ਇਹਦੀ, ਤਸੱਲੀ ਪਰਖ ਤੁਸੀਂ ਕੋਲ ਆ ਕੇ ਆਪਦੀ ਵੇਖ ਕੇ ਕਰ ਲਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਦੱਸ ਦਈਏ ਬਾਈ।
ਅਮਨ ਸ਼ਰਮਾ, ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ।
ਠੀਕ ਹੈ ਬਾਈ, ਇੱਕ ਵੈੜ ਵਿਕਾਊ ਆ ਜੀ।
ਹਾਂਜੀ, ਇੱਕ ਪਿਓਰ ਦੂਜਾ ਸੂਆ ਬਾਈ ਜੀ।
ਠੀਕ ਹੈ, ਕਿਹੜਾ ਸੂਆ ਸੂੰਦੀ ਬਾਈ ਇਹ? ਠੀਕ ਹੈ ਜੀ।
ਠੰਡੀ ਸੀਲ ਬਹੁਤ ਆਈ ਉਹਨੂੰ ਭਲਾ ਭਲਾ ਕਰੀ ਫਿਰਦੀ।
ਠੀਕ ਆ।
20 ਤਰੀਕ ਨੂੰ ਦਿਨ ਪੂਰੇ ਆ ਜੇ ਵੈੜ ਬਣੂ ਬਹੁਤ।
ਠੀਕ ਆ ਜੀ।
ਕੱਲ ਭਲਾ ਭਲਾ ਥਾਂ ਤਾਂ ਬਹੁਤ ਚੰਗਾ ਹੈ।
ਅੱਜ ਤਰੀਕ ਆ, ਠੀਕ ਆ ਜੀ, ਅੱਜ ਤਰੀਕ 12 ਹੋ ਗਈ ਆ।
ਠੰਡੀ ਠੁੰਡੀ ਬਾਹਲੀ। ਹਾਂ, 15-20 ਦਿਨ ਠੰਡੀ ਠੁੰਡੀ ਤਾਂ ਬਾਹਲੀ ਹੈ ਜਿਹੜੀ ਮਾਰੀ ਆ।
ਠੀਕ ਆ ਜੀ, ਤੋਰ ਲਈ ਮਾੜੀ ਜੀ, ਕੱਢ ਲਈ ਬਾਹਰ ਨੂੰ। ਲਓ ਜੀ, ਦੂਜਾ ਸੂਆ ਸੂੰਦੀ ਆ ਰੀਜਨਲ ਬਾਈ ਕਹਿੰਦਾ ਦਿਨ 20 ਤਰੀਕ ਨੂੰ ਪੂਰੇ ਹੁੰਦੇ ਆਗੇ, ਹਜੇ ਹਫਤੇ ਦੀ ਕੱਚੀ ਮੰਨ ਕੇ ਲੈ ਸਕਦੇ ਤੁਸੀਂ।
ਬਣੂ ਬਹੁਤ, ਮੂੰਹ ਤਾਂ ਬਣਦੀ ਹੈ, ਮਗਰੋਂ ਲੇਵਾ ਖੜਨਾ ਹੈ, ਬਣ ਲੱਗ ਗਈ ਮਗਰੋਂ।
ਠੀਕ ਹੈ ਜੀ। ਉਸ ਲੇਵਾ ਕੱਢਦੀ ਆਉਂਦੀ ਬਾਈ ਕਹਿੰਦਾ, ਸੋਹਣਾ ਥਣ ਹਵਾਨਾ ਤਿਆਰ ਕੀਤਾ ਵਾ, ਜਾਤ ਬਰੀਡ ਬਹੁਤ ਆ ਗਈ। ਮੋੜ ਲਿਆ।
ਕਿੱਧਰ ਜਾਣਾ?
ਠੰਡੀ ਠੁੰਡੀ ਬਹੁਤ ਆ ਗਈ, ਲੈ ਚੱਲ। ਬੋਦੇ ਲਈ ਵੈੜ, ਨਿੱਕਾ ਕੰਨ, ਜਾਤ ਬਰੀਡ ਬਹੁਤ ਆ, ਐਚ ਐਫ ਨਸਲ ਦੀ, ਸੋਹਣਾ ਥਣ ਹਵਾਨਾ ਤਿਆਰ ਕਰਦੀ ਆਉਂਦੀ ਹੈਗੀ ਤੇ ਦੇਖ ਸਕਦੇ ਹੋ ਜੀ, ਹਵਾਨਾ ਬਹੁਤ ਸੋਹਣਾ ਤਿਆਰ ਕੇ ਫਿਟਿੰਗ ਵਾਲਾ ਹਵਾਨਾ ਰੱਖੂਗੀ, ਕਟੋਟਮਾ ਲਮਕਵਾ ਨੀਗਾ, ਵਜਨ ਵਜਨ ਬਹੁਤ ਆ। ਮੋੜ ਲਿਆ ਕਾਲੇ। ਫਰੰਟ ਵੱਛੀ ਦਾ ਬਹੁਤ ਚੰਗਾ, ਨਿੱਗਰ ਨੁੱਗਰਾ, ਕੋਈ ਲਿੱਸੀ ਫਿੱਕੀ ਨੀ ਗੀ, ਵਜਨ ਵਾਲੀ ਆ, ਕੁੱਬ ਵਾਲੀ ਵੈੜ ਆ ਗਈ। ਇੱਕ ਹਫ਼ਤੇ ਦੀ ਕੱਚੀ ਆ ਗਈ। ਜਿਹਦੇ ਪਸੰਦ ਆਏ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਆ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਮੁੱਲ ਫਿਰ ਇਹਦਾ ਕਾਲੇ?
ਮੁੱਲ ਬਾਈ ਆਪਾਂ ਤੋਕੜਾਂ ਗੱਭਣ ਵਾਲਾ ਹੀ ਕਰਨਾ ਇਹਦਾ।
ਠੀਕ ਆ।
ਠੀਕ ਹੈ ਨਾ, ਆਪਾਂ 65 ਨਾ ਆਪਾਂ 60 ਕਰਨਾ, 55,000 ਚ ਮਾਨਤਾਨ ਕਰ ਦਿਆਂਗੇ।
ਠੀਕ ਆ। ਲਓ ਜੀ ਦੋਸਤੋ, ਜਮਾ ਜਾਇਜ਼ ਮੁੱਲ ਆ, 55,000 ਰੁਪਈਆ, ਵਿੱਚੋਂ ਕੀ ਮਾਣ ਤਾਣ ਤੁਹਾਡਾ ਜ਼ਰੂਰ ਹੋ ਜਾਊਗਾ। ਲੇਵਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਹੈਗੀ, ਆਵਾਜ਼ ਢਿੱਲਾ ਪੰਜਾਂ ਨੇ ਸਾਰੀਆਂ ਕੱਢ ਕੇ ਫੇਰ ਸੁਣਾ ਇਹਨੇ, ਤੁਸੀਂ ਵੇਖ ਸਕਦੇ ਹੋ ਜੀ।
ਆ ਬਾਈ ਹਜੇ ਤਾਂ ਬਹੁਤ ਆ ਦੇਖੋ ਬਾਈ, ਆ ਵੇਖ ਲੈ ਆ
ਹਾਂ, ਥੋੜਾ ਜਿਹਾ ਮੇਰਾ ਉਪਰਾ ਕਰਦੀ ਹੈਗੀ ਇਹ।
ਕਰਦੀ ਪੈਰ ਦਾ ਕਰਦੀ ਰੱਖ ਵਿਚਾਰੀ, ਪੈਰ ਨਹੀਂ ਪੱਟਦੀ।
ਹਾਂ, ਠੀਕ ਹੈ ਜੀ।
ਆ ਦੇਖੀ, ਆ ਚੀਜ਼ਾਂ ਬਾਈ ਸਾਰੀਆਂ ਹੀ ਪਈ ਆ, ਲੈ ਆ ਝੋਲੀ ਆ।
ਹਾਂ, ਆਹ ਵਾਲਟਲ ਕੱਢ ਕੇ ਸਾਰੀ ਇਹਨੇ ਫੇਰ ਸੂਣਾ, ਇੱਕ ਹਫ਼ਤਾ ਜਮਾ ਇਹਨੇ ਫਸ ਜਾਣਾ ਇਹਨੇ, ਦੁੱਧ ਵੀ ਚੰਗਾ ਪਾ ਦੂਗੀ ਇਹ, ਜਿਹਦੇ ਪਸੰਦ।
ਹਾਂ ਲੈ ਪਿੱਛੇ ਨੂੰ ਬਸ 16 ਕਿਲੋ ਪਹਿਲੇ ਸੋਚ ਕਹਿੰਦੇ ਚੋਇਆ, ਆਪਾਂ ਘਰੋਂ ਲਈਏ ਕਿ ਆਪਾਂ ਕਿਹੜਾ ਵਪਾਰੀ ਕੋਲ ਲਈਏ।
ਠੀਕ ਆ। ਠੀਕ ਆ ਜੀ।
ਹੂੰ।
ਦੁੱਧ 16 ਕਿਲੋ ਚੋਇਆ, ਦੁੱਧ ਪਾ ਦੂਗੀ 17-18 ਕਿਲੋ। ਬਾਕੀ ਤੁਹਾਡੀ ਸੇਵਾ ਸੰਭਾਲ ਤੇ ਆ, ਜੋ ਸੇਵਾ ਵੱਧ ਲੈ ਲਓਗੇ, ਜੇ ਤੂੜੀ ਤੇ ਬੰਨ ਦੋਗੇ ਤਾਂ ਦੁੱਧ ਨੇ 16 ਕਿਲੋ ਵੀ ਦੇਣਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।